ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਧਰਤੀ ਵਸਾਈ ਤੇ ਉਸ ਵਕਤ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਜਦੋਂ ਦਰਬਾਰ ਸਾਹਿਬ ਦੀ ਇਮਾਰਤ ਤਿਆਰ ਕਰਵਾਈ, ਵੱਖ-ਵੱਖ ਕਿੱਤਿਆਂ ਦੇ ਲੋਕ ਲਿਆ ਕੇ ਇਸ ਨਗਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਵੰਜਾ ਕਿੱਤਿਆਂ ਦੇ ਲੋਕ ਲਿਆ ਕੇ ਇਸ ਨਗਰ ਵਿੱਚ ਵਸਾਉਣਾ ਕੀਤੇ। ਤੇ ਨਿਵਾਣ ਵਾਲੇ ਪਾਸੇ ਇਹ ਧਰਤੀ ਹੋਣ ਕਰਕੇ ਦੁਕਾਨਦਾਰਾਂ ਦਾ ਕਿੱਤਾ ਨਹੀਂ ਸੀ ਚੱਲਦਾ। ਉਹਨਾਂ ਨੇ ਬਾਬਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕੀਤੀ, ਪਾਤਸ਼ਾਹ, ਅਸੀਂ ਤੁਹਾਡਾ ਹੁਕਮ ਮੰਨ ਕੇ, ਗੁਰੂ ਰਾਮਦਾਸ ਜੀ ਦੇ ਬਚਨ ਮੰਨ ਕੇ ਇੱਥੇ ਦੁਕਾਨਾਂ ਤੇ ਪਾ ਲਈਆਂ, ਪਰ ਸਾਡੀ ਕਿਰਤ ਨਹੀਂ ਚੱਲਦੀ। ਸਾਡੀ ਕਿਰਤ ਵਾਸਤੇ, ਸਾਡੀ ਉਪਜੀਵਕਾ ਵਾਸਤੇ ਵੀ ਕੋਈ ਉਪਰਾਲਾ ਕਰੋ। ਤੇ ਕਹਿੰਦੇ ਨੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਇੱਕ ਗੱਲ ਕਹੀ ਸੀ ਵੀ ਜੇ ਕਮਾਈ ਦੇ ਵਿੱਚ ਬਰਕਤ ਚਾਹੁੰਦੇ ਹੋ ਨਾ, ਤੇ ਸਵੇਰੇ ਆਪਣੇ ਕੰਮ ਤੇ ਜਾਣ ਤੋਂ ਪਹਿਲਾਂ ਗੁਰੂ ਦੇ ਦਰ ਤੇ ਆ ਕੇ ਨਮਸਕਾਰ ਕਰਿਆ ਕਰੋ। ਪਹਿਲਾਂ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਸੀਸ ਝੁਕਾਇਆ ਕਰੋ ਤੇ ਬਰਕਤ ਇਸੇ ਦਾਤੇ ਨੇ ਪਾਉਣੀ ਹੈ। ਕਹਿਣਗੇ ਜਿਸ ਦਿਨ ਤੋਂ ਬਾਅਦ ਦੁਕਾਨਦਾਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਨੇਤਾ ਪ੍ਰਤੀ ਦਰਬਾਰ ਸਾਹਿਬ ਸਤਿਗੁਰੂ ਪਾਤਸ਼ਾਹ ਦੇ ਦਰਸ਼ਨ ਕਰਕੇ ਜਾਂਦੇ ਨੇ, ਉਸ ਦਿਨ ਤੋਂ ਬਾਅਦ ਕਦੇ ਕਿਸੇ ਦੁਕਾਨਦਾਰ ਨੇ ਉਲਾਮਾ ਨਹੀਂ ਦਿੱਤਾ ਕਿ ਪਾਤਸ਼ਾਹ ਜੀ ਸਾਡਾ ਕਾਰੋਬਾਰ ਨਹੀਂ ਚੱਲਦਾ। ਕਿਉਂਕਿ ਬਰਕਤ ਵੀ ਤਾਂ ਬਾਬੇ ਨੇ ਪਾਉਣੀ ਹੈ ਨਾ, ਬਰਕਤ ਵੀ ਤਾਂ ਗੁਰੂ ਨੇ ਕਿਰਪਾ ਕਰਨੀ ਹੈ ਨਾ। ਜੇ ਗੁਰੂ ਦੀ ਕਿਰਪਾ ਹੋਵੇ ਤੇ ਦੁਕਾਨ ਚੌਥੇ ਮਹੱਲੇ ਤੇ ਵੀ ਚੱਲ ਜਾਂਦੀ ਹੈ। ਜੇ ਗੁਰੂ ਦੀ ਕਿਰਪਾ ਨਾ ਹੋਵੇ, ਭਾਵੇਂ ਰੋਡ ਦੇ ਉੱਤੇ ਵੀ, ਮੇਨ ਰੋਡ ਤੇ ਵੀ ਦੁਕਾਨ ਕਿਉਂ ਨਾ ਹੋਵੇ, ਤਾਂ ਵੀ ਨਹੀਂ ਚੱਲਦੀ। ਕਿਉਂ? ਕਿਉਂਕਿ ਇਹ ਸਾਰੀ ਕਿਰਪਾ ਜਿਹੜੀ ਹੈ ਇਹ ਪਾਤਸ਼ਾਹ ਦੀ ਵਰਤੀ ਵਰਤਦੀ ਹੈ, ਇਹ ਪਰਮੇਸ਼ਰ ਦੀ ਵਰਤਦੀ ਹੈ। ਤੇ ਸਤਿਗੁਰੂ।